ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ ਜਤ ਕਤ ਪੇਖਿਓ ਆਹਿਓ। ਸਭ ਤੇ ਪਰੇ ਪਰੇ ਤੇ ਉੱਚਾ ਗਹਿਰ ਗੰਭੀਰ ਅਥਾਹਿਓ। ਓਤ ਪੋਤ ਮਿਲਿਓ ਭਗਤਨ ਕੋ ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ ਸਹਿਜ ਸਮਾਦ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ ਜਤ ਕਤ ਪੇਖਿਓ ਆਹਿਓ। ਸਭ ਤੇ ਪਰੇ ਪਰੇ ਤੇ ਉੱਚਾ ਗਹਿਰ ਗੰਭੀਰ ਅਥਾਹਿਓ। ਓਤ ਪੋਤ ਮਿਲਿਓ ਭਗਤਨ ਕੋ ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ ਸਹਿਜ ਸਮਾਦ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ ਜਤ ਕਤ ਪੇਖਿਓ ਆਹਿਓ। ਸਭ ਤੇ ਪਰੇ ਪਰੇ ਤੇ ਉੱਚਾ ਗਹਿਰ ਗੰਭੀਰ ਅਥਾਹਿਓ। ਓਤ ਪੋਤ ਮਿਲਿਓ ਭਗਤਨ ਕੋ ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ ਸਹਿਜ ਸਮਾਦ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ ਜਤ ਕਤ ਪੇਖਿਓ ਆਹਿਓ। ਸਭ ਤੇ ਪਰੇ ਪਰੇ ਤੇ ਉੱਚਾ ਗਹਿਰ ਗੰਭੀਰ ਅਥਾਹਿਓ। ਓਤ ਪੋਤ ਮਿਲਿਓ ਭਗਤਨ ਕੋ ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ ਸਹਿਜ ਸਮਾਦ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ ਜਤ ਕਤ ਪੇਖਿਓ ਆਹਿਓ। ਸਭ ਤੇ ਪਰੇ ਪਰੇ ਤੇ ਉੱਚਾ ਗਹਿਰ ਗੰਭੀਰ ਅਥਾਹਿਓ। ਓਤ ਪੋਤ ਮਿਲਿਓ ਭਗਤਨ ਕੋ ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ ਸਹਿਜ ਸਮਾਦ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ ਜਤ ਕਤ ਪੇਖਿਓ ਆਹਿਓ।
ਸਭ ਤੇ ਪਰੇ ਪਰੇ ਤੇ ਉੱਚਾ ਗਹਿਰ ਗੰਭੀਰ ਅਥਾਹਿਓ। ਓਤ ਪੋਤ ਮਿਲਿਓ ਭਗਤਨ ਕੋ, ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਿਜ ਸਮਾਧ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਜਤ ਕਤ ਪੇਖਿਓ ਆਇਓ। ਸਭ ਤੇ ਪਰੇ ਪਰੇ ਤੇ ਉੱਚਾ ਗਹਿਰ ਗੰਭੀਰ ਅਥਾਹਿਓ। ਓਤ ਪੋਤ ਮਿਲਿਓ ਭਗਤਨ ਕੋ, ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਿਜ ਸਮਾਧ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਜਤ ਕਤ ਪੇਖਿਓ ਆਇਓ। ਸਭ ਤੇ ਪਰੇ ਪਰੇ ਤੇ ਉੱਚਾ ਗਹਿਰ ਗੰਭੀਰ ਅਥਾਹਿਓ। ਓਤ ਪੋਤ ਮਿਲਿਓ ਭਗਤਨ ਕੋ, ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਿਜ ਸਮਾਧ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਜਤ ਕਤ ਪੇਖਿਓ ਆਇਓ। ਸਭ ਤੇ ਪਰੇ ਪਰੇ ਤੇ ਉੱਚਾ ਗਹਿਰ ਗੰਭੀਰ ਅਥਾਹਿਓ। ਓਤ ਪੋਤ ਮਿਲਿਓ ਭਗਤਨ ਕੋ, ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਿਜ ਸਮਾਧ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਜਤ ਕਤ ਪੇਖਿਓ ਆਇਓ। ਸਭ ਤੇ ਪਰੇ ਪਰੇ ਤੇ ਉੱਚਾ ਗਹਿਰ ਗੰਭੀਰ ਅਥਾਹਿਓ। ਓਤ ਪੋਤ ਮਿਲਿਓ ਭਗਤਨ ਕੋ, ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਿਜ ਸਮਾਧ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਜਤ ਕਤ ਪੇਖਿਓ ਆਇਓ। ਸਭ ਤੇ ਪਰੇ ਪਰੇ ਤੇ ਉੱਚਾ ਗਹਿਰ ਗੰਭੀਰ ਅਥਾਹਿਓ। ਓਤ ਪੋਤ ਮਿਲਿਓ ਭਗਤਨ ਕੋ, ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਿਜ ਸਮਾਧ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਜਤ ਕਤ ਪੇਖਿਓ ਆਇਓ।
ਸਭ ਤੇ ਪਰੇ ਪਰੇ ਤੇ ਉੱਚਾ ਗਹਿਰ ਗੰਭੀਰ ਅਥਾਹਿਓ, ਓਤ ਪੋਤ ਮਿਲਿਓ ਭਗਤਨ ਕੋ, ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਿਜ ਸਮਾਦ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਜਤ ਕਤ ਪੇਖਿਓ ਆਹਿਓ। ਸਭ ਤੇ ਪਰੇ ਪਰੇ ਤੇ ਉੱਚਾ ਗਹਿਰ ਗੰਭੀਰ ਅਥਾਹਿਓ, ਓਤ ਪੋਤ ਮਿਲਿਓ ਭਗਤਨ ਕੋ, ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਿਜ ਸਮਾਦ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਜਤ ਕਤ ਪੇਖਿਓ ਆਹਿਓ। ਸਭ ਤੇ ਪਰੇ ਪਰੇ ਤੇ ਉੱਚਾ ਗਹਿਰ ਗੰਭੀਰ ਅਥਾਹਿਓ, ਓਤ ਪੋਤ ਮਿਲਿਓ ਭਗਤਨ ਕੋ, ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਿਜ ਸਮਾਦ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਜਤ ਕਤ ਪੇਖਿਓ ਆਹਿਓ। ਸਭ ਤੇ ਪਰੇ ਪਰੇ ਤੇ ਉੱਚਾ ਗਹਿਰ ਗੰਭੀਰ ਅਥਾਹਿਓ, ਓਤ ਪੋਤ ਮਿਲਿਓ ਭਗਤਨ ਕੋ, ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਿਜ ਸਮਾਦ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਜਤ ਕਤ ਪੇਖਿਓ ਆਹਿਓ। ਸਭ ਤੇ ਪਰੇ ਪਰੇ ਤੇ ਉੱਚਾ ਗਹਿਰ ਗੰਭੀਰ ਅਥਾਹਿਓ, ਓਤ ਪੋਤ ਮਿਲਿਓ ਭਗਤਨ ਕੋ, ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਿਜ ਸਮਾਦ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਜਤ ਕਤ ਪੇਖਿਓ ਆਹਿਓ। ਸਭ ਤੇ ਪਰੇ ਪਰੇ ਤੇ ਉੱਚਾ ਗਹਿਰ ਗੰਭੀਰ ਅਥਾਹਿਓ, ਓਤ ਪੋਤ ਮਿਲਿਓ ਭਗਤਨ ਕੋ, ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਿਜ ਸਮਾਦ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਜਤ ਕਤ ਪੇਖਿਓ ਆਹਿਓ।
ਸਭ ਤੇ ਪਰੇ ਪਰੇ ਤੇ ਉੱਚਾ, ਗਹਿਰ ਗੰਭੀਰ ਅਥਾਹਿਓ। ਓਤ ਪੋਤ ਮਿਲਿਓ ਭਗਤਨ ਕੋ, ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਿਜ ਸਮਾਧ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਜਤ ਕਤ ਪੇਖਿਓ ਆਇਓ। ਸਭ ਤੇ ਪਰੇ ਪਰੇ ਤੇ ਉੱਚਾ, ਗਹਿਰ ਗੰਭੀਰ ਅਥਾਹਿਓ। ਓਤ ਪੋਤ ਮਿਲਿਓ ਭਗਤਨ ਕੋ, ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਿਜ ਸਮਾਧ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਜਤ ਕਤ ਪੇਖਿਓ ਆਇਓ। ਸਭ ਤੇ ਪਰੇ ਪਰੇ ਤੇ ਉੱਚਾ, ਗਹਿਰ ਗੰਭੀਰ ਅਥਾਹਿਓ। ਓਤ ਪੋਤ ਮਿਲਿਓ ਭਗਤਨ ਕੋ, ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਿਜ ਸਮਾਧ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਜਤ ਕਤ ਪੇਖਿਓ ਆਇਓ। ਸਭ ਤੇ ਪਰੇ ਪਰੇ ਤੇ ਉੱਚਾ, ਗਹਿਰ ਗੰਭੀਰ ਅਥਾਹਿਓ। ਓਤ ਪੋਤ ਮਿਲਿਓ ਭਗਤਨ ਕੋ, ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਿਜ ਸਮਾਧ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਜਤ ਕਤ ਪੇਖਿਓ ਆਇਓ। ਸਭ ਤੇ ਪਰੇ ਪਰੇ ਤੇ ਉੱਚਾ, ਗਹਿਰ ਗੰਭੀਰ ਅਥਾਹਿਓ। ਓਤ ਪੋਤ ਮਿਲਿਓ ਭਗਤਨ ਕੋ, ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਿਜ ਸਮਾਧ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਜਤ ਕਤ ਪੇਖਿਓ ਆਇਓ। ਸਭ ਤੇ ਪਰੇ ਪਰੇ ਤੇ ਉੱਚਾ, ਗਹਿਰ ਗੰਭੀਰ ਅਥਾਹਿਓ। ਓਤ ਪੋਤ ਮਿਲਿਓ ਭਗਤਨ ਕੋ, ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਿਜ ਸਮਾਧ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਜਤ ਕਤ ਪੇਖਿਓ ਆਇਓ।
ਸਭ ਤੇ ਪਰੇ ਪਰੇ ਤੇ ਉੱਚਾ, ਗਹਿਰ ਗੰਭੀਰ ਅਥਾਹਿਓ। ਓਤ ਪੋਤ ਮਿਲਿਓ ਭਗਤਨ ਕੋ, ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਿਜ ਸਮਾਦ ਸਮਾਇਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰ ਜਸ ਸੁਨਤ ਅਮਾਇਓ। ਰਹਾਉ। ਮਨਹਿ ਪ੍ਰਗਾਸ ਪੇਖ ਪ੍ਰਭ ਕੀ ਸੋਭਾ, ਜਤ ਕਤ ਪੇਖਿਓ ਆਇਓ। ਸਭ ਤੇ ਪਰੇ ਪਰੇ ਤੇ ਉੱਚਾ, ਗਹਿਰ ਗੰਭੀਰ ਅਥਾਹਿਓ। ਓਤ ਪੋਤ ਮਿਲਿਓ ਭਗਤਨ ਕੋ, ਜਨ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦ ਗਾਵੈ ਗੁਣ ਨਾਨਕ, ਸਹਿਜ ਸਮਾਦ ਸਮਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।